ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਹੋਇਆ ਕੀ ਹੈ। ਜਦੋਂ ਉਹਨੂੰ ਐ ਲੱਗਦਾ ਵੀ ਸਾਰੀ ਗੇਮ ਆਪਦੇ ਹੱਥ 'ਚ ਹੈ, ਉਲਟੀ ਪੈ ਜਾਂਦੀ ਹੈ। ਇੱਕ ਆਹ ਕੁੜਖਾਨਾ ਜਿਹਾ ਕੱਲ ਲੱਗਦਾ ਸੀ ਵੀ ਇਹ ਤਾਂ ਗਲੋਂ ਲਹਿ ਜੂਗੀ, ਪਰ ਨਾ, ਪਤਾ ਨਹੀਂ ਉਹ ਕੌਣ ਸੀ ਜਿਹਨੇ ਮੌਕੇ ਤੇ ਆ ਕੇ ਮੇਰੀ ਸਾਰੀ ਗੇਮ ਖਰਾਬ ਕਰਤੀ ਤੇ ਕੁੜੀ ਜੀ ਨੂੰ ਬਚਾ ਲਿਆ। ਹਜੇ ਤਾਂ ਇੰਨਾ।
ਖੜੀ ਹੁਣ ਵੀ ਆਇਆ ਅੰਦਰ, ਹੁਣ ਵੀ ਆਇਆ। ਬੈਠੇ ਗਏ ਐਨੇ ਨੂੰ ਤੂੰ ਆ ਗਿਆ। ਤੂੰ ਦੱਸ ਕਿਵੇਂ ਤੇਰੇ ਜਵਾਕ ਜਿਵੇਂ ਠੀਕ ਨੇ?
ਹਾਂ ਭੂਆ, ਠੀਕ ਆ, ਵਧੀਆ। ਸਕੂਲ ਗਏ ਸੀ ਅੱਜ। ਮੈਂ ਖੇਤ ਸੀ ਜਦੋਂ ਤੇਰਾ ਫੋਨ ਆਇਆ।
ਹਾਂ, ਲੱਗਣ ਲੱਗ ਗਏ ਸਕੂਲ?
ਹਾਂ, ਲੱਗ ਗਏ ਲੱਗੇ। ਹਾਂ।
ਅੱਛਾ, ਚਲ ਹੁਣ ਵਧੀਆ ਪੜ੍ਹਦੇ ਨੇ ਜਵਾਕ?
ਹਾਂ, ਵਧੀਆ ਪੜ੍ਹਦੇ ਨੇ।
ਕਿਵੇਂ ਇਹ ਜਵਾਕਾਂ ਨੂੰ ਵਧੀਆ ਰੱਖਦੀ ਹੈ?
ਇਹ ਭੂਆ ਰੱਖਦੀ ਤਾਂ ਵਧੀਆ, ਐਵੇਂ ਤੈਨੂੰ ਕਹਿਦਾ, ਪਰ ਮੈਨੂੰ ਮੇਰੇ ਮਨ 'ਚ ਐਂ ਲੱਗਦਾ ਜਿਵੇਂ ਕੁੜੀ ਨਾਲ ਥੋੜਾ ਜਿਹਾ ਫਰਕ ਜਿਹਾ ਰੱਖਦੀ ਹੁੰਦੀ ਹੈ।
ਹੂੰ।
ਪਰ ਊਂ ਮੈਂ ਦੇਖਿਆ ਤਾਂ ਨਹੀਂ ਅੱਜ ਤੱਕ, ਪਰ ਮਨ 'ਚ ਪਤਾ ਨਹੀਂ ਕਿਉਂ ਲੱਗਦਾ।
ਅੱਛਾ। ਕੋਈ ਕੋਈ ਨਾ, ਊਂ ਬਾਹਲਾ ਸ਼ੱਕ ਵੀ ਨਹੀਂ ਕਰੀ ਜਾਂਦਾ, ਕਈ ਵਾਰੀ ਆਪਾਂ ਨੂੰ ਊਂ ਵੀ ਲੱਗਣ ਲੱਗ ਜਾਂਦਾ। ਕੋਈ ਗੱਲ ਨਹੀਂ, ਆ ਮੈਂ ਰਹੂੰਗੀ, ਹੁਣ ਪਤਾ ਲੱਗ ਜੂਗਾ।
ਹਾਂ ਭੂਆ, ਤਾਂ ਹੀ ਤਾਂ।
ਹਾਂ, ਊਂ ਆਪਦੇ ਆਪ ਵਿਗਾੜ ਨਾ ਪਾਈ ਕੋਈ ਪੁੱਤ, ਘਰ ਵਸਾਉਣੇ ਬਹੁਤ ਔਖੇ ਆ।
ਨਾ ਨਾ ਭੂਆ, ਮੈਂ ਅੱਖੀ ਤਾਂ ਕੁਛ ਨਹੀਂ ਦੇਖਿਆ।
ਹਾਂ ਠੀਕ।
ਐਵੇਂ ਕਹਿੰਦਾ, ਉਹ ਵੀ ਕੁੜੀ ਵੀ ਨਹੀਂ ਕਹਿੰਦੀ, ਕੁੜੀ ਵੀ ਕਹਿੰਦੀ ਆ ਬਹੁਤ, ਹਾਂ ਮੰਮੀ ਵਧੀਆ ਵਧੀਆ।
ਹਾਂ ਹਾਂ। ਖੋਲਾਂ ਬਾਹਰ ਆ ਜਾ।
ਪਰ ਮੈਨੂੰ ਹਾਂ ਖੋਲ ਦੇ। ਬਸ ਭੂਆ।
ਚੱਲ ਆਇਆ ਨਹੀਂ, ਕੁੱਤੇ ਬਿੱਲੇ ਦਾ ਨਹੀਂ ਪਤਾ ਹੁੰਦਾ ਕਦੋਂ ਆ ਜੇ। ਬਾਹਰ ਤਾਂ ਭੇੜ ਕੀ ਰੱਖਣਾ ਚਾਹੀਦਾ, ਸੁੰਨੇ ਪਸ਼ੂ ਵੀ ਬਾਹਲੇ ਫਿਰਦੇ ਆ ਭਾਈ। ਅੱਛਾ, ਮਿੱਟੀ ਸਟਿਆਲੀ ਲਿਪੋਗੇ ਕੋਠੇ?
ਹਾਂ ਭੂਆ, ਮਿੱਟੀ ਮੀਂਹ ਤੈਨੂੰ ਪਤਾ ਕਿੰਨੇ ਸੀਗੇ, ਸਾਰਾ ਚੋਈ ਗਿਆ ਆਪਣਾ ਤਾਂ।
ਹੋਰ ਫਿਰ ਇੱਕ ਪਾਸੇ ਸਟਿਆਉਣੀ ਸੀ, ਇੱਧਰ ਸਟਿਆ ਲੈਂਦਾ, ਇੱਧਰ ਨੂੰ ਥਾਂ ਕਰਕੇ।
ਉਹ ਮੇਰੇ ਮਗਰੋਂ ਲਾ ਗਿਆ ਕਿਤੇ ਵਿਹੜੇ 'ਚ ਟਰਾਲਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਕਿਵੇਂ ਹੋ, ਠੀਕ ਹੋ ਜੀ?
ਹਾਂ, ਮੈਂ ਤਾਂ ਠੀਕ ਆ ਪੁੱਤ, ਤੂੰ ਦੱਸ ਕਿਵੇਂ?
ਵਧੀਆ ਭੂਆ ਜੀ, ਬਹਿ ਜਾਓ।
ਠੀਕ ਹੈ, ਹੋਰ ਤੇ ਪੇਕੀ ਖੈਰ ਸੁੱਖ ਸੀ?
ਹਾਂਜੀ ਭੂਆ ਜੀ, ਸਾਰੇ ਠੀਕ ਸੀ। ਤੁਸੀਂ ਦੱਸੋ ਆਪਣੇ ਕਿਵੇਂ ਸੀਗੇ?
ਸਾਰੇ ਵਧੀਆ ਨੇ ਭਾਈ, ਚੜ੍ਹਦੀ ਕਲਾ।
ਚਲੋ ਭੂਆ ਜੀ, ਚੜ੍ਹਦੀ ਕਲਾ ਹੀ ਚਾਹੀਦੀ ਹੈ।
ਹਾਂ।
ਫਿਰ ਕਿੰਨੇ ਕੁ ਦਿਨ ਲਾਉਂਗੇ ਭੂਆ ਜੀ?
ਲੈ,
ਇਹ ਕੋਈ ਗੱਲ ਹੈ ਪੁੱਛਣ ਵਾਲੀ? ਕਿੰਨੇ ਕੁ ਦਿਨ ਲਾਉਂਗਾ, ਹਜੇ ਆ ਕੇ ਤਾਂ ਬੈਠੀ ਐ।
ਉਹ ਮੈਂ ਤਾਂ ਉਹ ਪੁੱਛਿਆ ਹੀ ਵੀ ਚੱਲ ਹਨਾ ਪਤਾ ਜਿਹਾ ਲੱਗ ਜਾਂਦਾ ਗਾ।
ਜਿੰਨੇ ਕੁ ਦਿਨ ਮੇਰਾ ਜੀ ਲੱਗੂਗਾ ਮੈਂ ਲਾ ਜੂੰਗੀ ਪੁੱਤ। ਨਾਲੇ ਪਹਿਲਾਂ ਪਾਣੀ ਦੀ ਘੁੱਟ ਲਿਆ। ਕੋਈ ਗੱਲ ਨਹੀਂ, ਇੰਨਾ ਫਿਕਰ ਨਾ ਕਰ, ਭੂਆ ਰੋਟੀਆਂ ਘੱਟੇ ਖਾਂਦੀ ਆ, ਡਾਕਟਰ ਨੇ ਬੰਦ ਕਰ ਰੱਖੀਆਂ ਨੇ।
ਨਹੀਂ ਨਹੀਂ, ਕੋਈ ਨਾ ਭੂਆ ਜੀ, ਇਹੀ ਜੀ ਕੋਈ ਗੱਲ ਨਹੀਂ, ਮੈਂ ਲਿਆਉਣੀ ਆ ਪਾਣੀ।
ਹਾਂ। ਠੀਕ ਹੈ।
ਐ ਆ ਭੂਆ, ਅੱਜ ਕੱਲ੍ਹ ਦੀਆਂ ਨੂੰ ਸੂਹ ਸਾਹ ਹੈ ਨੀ ਗੀ।
ਵੇ ਜੇ ਇਹਨਾਂ ਨੂੰ ਸੂਹ ਹੋਵੇ ਫਿਰ ਇੰਨੀਆਂ ਗੱਲਾਂ ਕਹਾਉਣ ਕਾਹਨੂੰ? ਆ ਲੈ ਦੇਖ ਲੈ, ਪੈਰੀਂ ਹੱਥ ਲਾਉਣੇ ਤਾਂ ਭੁੱਲੇ ਗਈਆਂ ਇਹ। ਇਹਨਾਂ ਨੂੰ ਅਕਲ ਹੀ ਨਹੀਂ ਵੱਡੇ ਛੋਟੇ ਦੀ ਕੋਈ ਪਰੋਂ, ਇਹਨਾਂ ਨੂੰ ਯਾਦ ਨਹੀਂ, ਚੇਤਾ ਨਹੀਂ ਕੋਈ ਵੀ ਮਾੜਾ ਮੋਟਾ ਤੇਰੀ ਭੂਆ ਲੱਗਦੀ ਆ, ਤੂੰ ਗੋਡਿਆਂ 'ਚ ਬਲ ਪਾ ਲੈ, ਪੈਰੀਂ ਹੱਥ ਤਾਂ ਲਾ ਦੇ।
ਉਹ ਤਾਂ ਉਹ ਭੂਆ, ਤੂੰ ਆ ਪੁਰਾਣੇ ਜ਼ਮਾਨੇ ਦੀ, ਇਹ ਤੈਨੂੰ ਪਤਾ ਅੱਜ ਕੱਲ੍ਹ ਦੀਆਂ ਇਹਨਾਂ ਨੂੰ ਕਿੱਥੇ ਆ, ਇਹ ਤਾਂ ਸਤਿ ਸ੍ਰੀ ਅਕਾਲ ਵਾਲੀਆਂ ਹੀ ਆ।
ਹਾਂ, ਇਹ ਤਾਂ ਦੂਰੋਂ ਆ ਸਤਿ ਸ੍ਰੀ ਅਕਾਲ ਤੋਂ ਵੀ ਗਈਆਂ ਐਂ ਟੋਟਣ ਹਿਲਾ ਦਿੰਦੀਆਂ ਨੇ, ਐਂ ਸਰ ਜਾਂਦਾ।
ਹਾਂ।
ਤਾਂ ਹੀ ਤਾਂ ਪੁੱਤ ਪਿਆਰ ਘੱਟ ਗਏ। ਆ ਦੇਖ ਲੈ, ਹੁਣ ਤਿੱਕਰ ਮੈਂ ਆਪਦੀ ਸੱਸ ਦੇ ਪੈਰੀਂ ਹੱਥ ਲਾਉਂਦੀ ਆ, ਆਪਦੀਆਂ ਭੂਆ ਪਤੀਸਾਂ ਆ ਗਈਆਂ, ਕੋਈ ਨਣਦ ਆ, ਕੋਈ ਵੀ ਹੈ ਭਾਈ, ਸੁੱਖ ਨਾਲ ਵਸਦਾ ਘਰ ਹੈਗਾ, ਕੋਈ ਆਵੇ ਪੈਰੀਂ ਹੱਥ ਲਾਉਣਾ ਤਾਂ ਪਹਿਲਾ ਕੰਮ ਬਣਦਾ ਹੈਗਾ।
ਬਣਦਾ ਭੂਆ, ਗੱਲ ਕਰ, ਉਹ ਰਿਵਾਜ ਗਏ।
ਹੂੰ। ਹਾਂ, ਕੀ ਕਹਾਂਗੇ ਪੁੱਤ, ਉਹ ਗੱਲ ਹੈ ਕਿ ਪੱਥਰ ਤੇ ਬੂੰਦ ਪਈ ਨਾ ਪਈ।
ਹਾਂ, ਉਹ ਬਸ ਮੈਂ ਤਾਂ ਜਵਾਕੜੀ ਦੇ ਮਾਰੇ ਨੇ ਇੱਕ ਚੱਬਿਆ ਗਾ।
ਬਸ ਤੂੰ ਚੁੱਪੇ ਰਹਿ ਆਪਦਾ ਭਾਈ, ਇਹੀ ਗੱਲ ਹੈ, ਆਪੇ ਘਰ ਵਸ ਜੂਗਾ, ਕਿਸੇ ਦਿਨ ਤਾਂ ਅਕਲ ਆਊਗੀ। ਹਾਂ, ਫਿਰ ਉਹ ਕੋਈ ਆਇਆ ਨੀ ਤੇਰੇ ਪੇਕਿਆਂ ਕਣੀਓ?
ਹਲ ਤੇ ਕਹਿ ਕਹਣੀ ਆ ਭੂਆ ਜੀ, ਤੁਹਾਨੂੰ ਪਤਾ ਹੀ ਹੈ ਕੱਲੀ ਮੇਰੀ ਮਾਂ ਹੀ ਹੈ ਵਿਚਾਰੀ।
ਆਈ।
ਮੈਂ ਜਾ ਆਉਣੀ ਹੁੰਨੀ ਆ, ਦੂਜੇ ਤੀਜੇ ਦਿਨ ਮਿਲ ਆਉਣੀ ਹੁੰਨੀ ਆ।
ਹਾਂ ਨਾ, ਫਿਰ ਉਹੀ ਗੱਲ ਮੈਂ ਹੀ ਕਹਿੰਦੀ ਆ ਵੀ ਜਦੋਂ ਉਹ ਕੱਲੀ ਐ, ਉਹਨੂੰ ਤੂੰ ਇੱਥੇ ਹੀ ਰੱਖ ਲੈ ਚਾਰ ਦਿਨ, ਨਾਲ ਤੈਨੂੰ ਸੁੱਖ ਹੋ ਜੇ।
ਭੂਆ
ਸਿਆਣਾ ਬੰਦਾ ਘਰ ਦਾ ਜਿੰਦਾ ਹੁੰਦਾ ਪੁੱਤ। ਜਦੋਂ ਖੇਤ ਬੰਨੇ ਜਾਂਦਾ ਹੈਗਾ ਮੁੰਡਾ, ਚੱਲ ਮਗਰੋਂ ਨਾ ਵਾਲਾ ਮਾਵਾਂ ਧੀਆਂ ਬੈਠੀਆਂ ਤੁਸੀਂ ਹਨਾ।
ਇਹ ਤਾਂ ਹੈ ਭੂਆ ਜੀ, ਫਿਰ ਜੇ ਹੁਣ ਧੀਆਂ ਦੇ ਬਾਰ ਚ ਹਨਾ ਕਹਿੰਦੇ ਹੁੰਦੇ ਮਾਵਾਂ ਬੈਠੀਆਂ ਵੀ ਸੋਹਣੀਆਂ ਨਹੀਂ ਲੱਗਦੀਆਂ। ਜੇ ਮੇਰੀ ਮਾਂ ਨੂੰ ਮੈਂ ਉਰੇ ਲੈ ਆਈ, ਸਾਡੇ ਤਾਂ ਮੇਰੇ ਪੇਕਿਆਂ ਦੇ ਬਾਰ ਨੂੰ ਜਿੰਦਾ ਹੀ ਲੱਗ ਜੂਗਾ।
ਓਹੋ ਪੁੱਤ, ਐ ਨੀ ਮੈਂ ਤੈਨੂੰ ਕਹਿੰਦੀ ਹੈਗੀ ਵੀ ਉੱਥੇ ਜਿੰਦਾ ਲਾ ਦੇ, ਉੱਥੇ ਵੀ ਵਗ ਜਾ ਕਰੋ, ਦੋਨੇ ਮਾਵਾਂ ਧੀਆਂ ਵਗ ਗਈਆਂ, ਸੁੰਬਰ ਸੋਹਰੇ ਆਈਆਂ, ਭਵੇਂ ਉਹੀ ਗੱਲ ਆਥਣ ਨੂੰ ਮੁੜੇ ਆਈਆਂ ਕਰਕੇ ਕੰਮ, ਨਾਲੇ ਦੋ ਚਾਰ ਦਿਨ ਉੱਥੇ ਛੱਡਿਆ ਹੀ, ਫੇਰ ਜਾ ਕੇ ਚੱਲ ਲੈ ਆਈ, ਦੋ ਚਾਰ ਦਿਨ ਇੱਥੇ ਲਾ ਗਈ, ਨਾਲੇ ਤਾਂ ਪਾਸਾ ਥੱਲੇ ਜਾਂਦਾ, ਨਾਲੇ ਪੁੱਤ ਤੂੰ ਇਕੱਲੀ ਰਹਿ ਜਾਂਦੀ ਐ ਜਦੋਂ ਇਹ ਜਾਂਦਾ ਉਰੇ ਪਰੇ।
ਨਾ ਭੂਆ ਜੀ, ਐ ਤਾਂ ਕੱਲੀ ਨੂੰ ਮੈਨੂੰ ਕਿਹੜਾ ਚੋਰ ਪੈਂਦੇ ਆ। ਚੱਲ ਕੋਈ ਨਾ, ਜੇ ਤੁਸੀਂ ਕਹਿੰਦੇ ਹੋ ਮੈਂ ਮੇਰੀ ਮਾਂ ਨਾਲ ਗੱਲ ਕਰਕੇ ਦੇਖ ਲੂੰ। ਜੇ ਉਹਨੇ ਕਿਹਾ 4 ਦਿਨ ਆ ਜੂ ਤਾਂ ਮੈਂ ਲੈ ਆਊਂ। ਉਹ ਵੀ ਜੀ ਨਹੀਂ ਲਾਉਂਦੀ ਭੂਆ ਜੀ।
ਇੱਥੇ ਰਹਿ ਕੇ ਰਾਜੀ ਨੀ।
ਚੱਲ ਐਂ ਕਰ, ਚਾਹ ਲਿਆ ਭੂਆ ਵਾਸਤੇ।
ਚਲੋ ਮੈਂ ਲਿਆਉਣੀ ਆ ਜੀ।
ਲੈ, ਹੁਣ ਜਾਂਦੀ ਹੈ ਨਾ ਖੰਘਦੀ।
ਹਾਂ।
ਇਹ ਜਿਹੜੇ ਅੱਜ ਕੱਲ੍ਹ ਦੇ ਚਰਿੱਤਰ ਕਰਦੇ ਆ ਨਾ, ਇਹ ਪਤਾ ਚਰਿੱਤਰ ਕਿਵੇਂ ਕਰਦੇ ਆ?
ਅਬਿੰਦ ਚ ਖਾ ਕੇ ਛੱਡ ਗਈ। ਹਾਂ।
ਜਿਵੇਂ ਊਂ ਤਾਂ ਇਹਨਾਂ ਦੇ ਏਡੀ ਜੀਭ ਹੈ,
ਹਾਂ ਹਾਂ।
ਜਦੋਂ ਕੋਈ ਤੇਰੇ ਵਰਗੀ ਸਿਆਣੀ ਉਹਦੀ, ਹਾਂਜੀ ਭੂਆ ਜੀ, ਹਾਂਜੀ ਭੂਆ ਜੀ, ਵੀ ਇਹ ਸਿਆਣਪ ਦਿਖਾਉਣ ਨੂੰ ਜਿਹੜਾ ਪਤਾ ਲੱਗਦਾ ਵੀ ਇਹ ਤੁਸੀਂ ਐਂ ਜਵਾਕਾਂ ਵਾਂਗੂ ਬੋਲਦੇ, ਨਿਆਣੀਆਂ ਜਿਹੀਆਂ ਬਣ ਜਾਂਦੀਆਂ।
ਹਾਂ। ਹਾਂ। ਆਹ ਨਿਆਣੇ ਬੂਥਾ ਨੀ ਦੇਖਦੀਆਂ ਵੀ ਤੂੰ ਮਾੜਾ ਮੋਟਾ ਸਿਰ ਢੱਕ ਲੈ ਪੁੱਤ, ਕੋਈ ਵੱਡਾ ਨਹੀਂ ਹੋ ਜਾਂਦਾ, ਕੋਈ ਮੈਂ ਵੱਡੀ ਨਹੀਂ ਹੋ ਜਾਊਂਗੀ ਜੋ ਮੇਰੇ ਪੈਰੀਂ ਹੱਥ ਲਾ ਦੂਗੀ ਸਿਰ ਢੱਕ ਕੇ, ਕੋਈ ਮੈਂ ਰੱਬ ਤਾਂ ਬਣਨ ਨਹੀਂ ਲੱਗੀ। ਇਹ ਤਾਂ ਇੱਕ ਵੱਡਿਆਂ ਦਾ ਸਤਿਕਾਰ ਹੁੰਦਾ ਹੈਗਾ। ਆ ਸਾਡੇ ਵਰਗਿਆਂ ਦਾ ਭਾਈ ਹੁਣ ਤਿੱਕਰ ਨਹੀਂ ਸਿਰ ਨੰਗਾ ਕਰਦੀਆਂ। ਦੇਖ ਲੈ, ਪਾਣੀ ਵੀ ਫੜਾ ਗਈ, ਬੈਠ ਕੇ ਗੱਲਾਂ ਵੀ ਕਰ ਗਈ, ਮਜਾਲ ਹੈਗਾ ਸਿਰ ਢੱਕਿਆ ਹੋਵੇ ਮਾਂ ਦੀ ਧੀ ਨੇ।
ਕਿੱਥੇ ਭੂਆ, ਇਹ ਤਾਂ ਤੈਨੂੰ ਦੱਸੀ ਜਾਂਦਾ ਜੇ ਜਵਾਕੜੀ ਨਾ ਹੁੰਦੀ ਮੈਂ ਤਾਂ ਐਂ ਪੰਗਾ ਹੀ ਨਹੀਂ ਲੈਂਦਾ।
ਆਹ ਚੱਲ ਪੁੱਤ। ਵੇ ਛੱਡ ਖਹਿੜਾ, ਕੋਈ ਨਾ ਪੁੱਤ, ਇਹ ਤਾਂ ਚੱਲੀ ਆਈ ਆ ਰੀਤ, ਘਰ ਤਾਂ ਵਸਾਉਣਾ ਹੀ ਪੈਂਦਾ। ਘਰ ਸਾਂਭਦੀਆਂ ਤੀਵੀਆਂ, ਖੇਤੀ ਸਾਂਭਦੇ ਨੇ ਬੰਦੇ, ਤਾਂਹੀਓ ਚੱਲਦੇ ਨੇ ਖਾੜੇ, ਨਹੀਂ ਨਹੀਂ ਚੱਲਦੇ। ਤੇ ਤੂੰ ਮੈਨੂੰ ਐਂ ਦੱਸ, ਫਸਲਬਾੜੀ ਕਿਵੇਂ ਤੇਰੀ?
ਹੂੰ। ਵਧੀਆ ਭੂਆ, ਆਪਣੇ ਤਾਂ ਮੀਂਹ ਜਿਹਾ ਨਾਲ ਵਧੀਆ ਬਣ ਗਿਆ, ਨੁਕਸਾਨ ਤਾਂ ਹੈ ਨਹੀਂ ਆਪਣੇ ਕੋਈ।
ਵਧੀਆ। ਹਾਂ, ਆਪਣੇ ਤਾਂ ਪਾਣੀ ਇੰਨਾ ਖੜਦਾ ਖੁੜਦਾ ਨਹੀਂ ਇੱਧਰ।
ਹਾਂ।
ਊਂ ਚੌਲ ਬਹੁਤ ਖਰਾਬ ਹੋ ਗਏ ਭਾਈ ਐਤਕੀ, ਬੁਰਾ ਹਾਲ ਹੈ ਲੋਕਾਂ ਦਾ।
ਨੁਕਸਾਨ ਤਾਂ ਬਾਹਲਾ ਹੋ ਗਿਆ ਭੂਆ।
ਬਾਹਲਾ ਜ਼ਿਆਦੇ ਹੋ ਗਿਆ, ਉਹਨਾਂ ਦਾ ਵਿਚਾਰਿਆਂ ਦਾ ਕੋਈ ਹੱਜ ਹੀ ਨਹੀਂ ਜਿਨ੍ਹਾਂ ਦਾ ਸਾਰਾ ਕੁਛ ਹੀ ਰੁੜ ਗਿਆ ਹਨਾ। ਦੇਖ ਲੈ, ਨਵੇਂ ਸਿਰੇ ਤੋਂ ਬੰਨਣਗੇ ਘਰ ਵਿਚਾਰੇ।
ਊਂ ਤਾਂ ਜਿਉਂਦੇ ਵਸਦੇ ਰਹਿਣ ਜਿਹੜੇ ਸੇਵਾ ਕਰਨ ਵਾਲੇ ਆ।
ਹਾਂ, ਬਹੁਤ ਭਾਈ ਸੇਵਾ ਕਰੀ।
ਜਿੰਨਾ ਕੁ ਨੁਕਸਾਨ ਹੋਇਆ ਮੈਨੂੰ ਐਂ ਲੱਗਦਾ ਉਦੋਂ ਵੱਧ ਦੇ ਦੇਣਗੇ।
ਹਾਂ।
ਮਨਕੀਰਤ ਨੀ ਔਲਖ, ਕਲਾਕਾਰ ਹੈ ਪੰਜਾਬੀ।
ਹੂੰ ਹੂੰ। ਹੂੰ।
ਉਹਨੇ ਕੀ ਟਰੈਕਟਰ ਵੰਡੇ ਕੀ ਹੋਰ।
ਹਾਂ, ਬਹੁਤ ਭਾਈ। ਆਹੋ, ਆ ਵੀਡੀਓ ਜੇ ਆਉਂਦੇ ਹੁੰਦੇ ਨੇ, ਮੈਨੂੰ ਵੀ ਦਿਖਾਉਂਦੇ ਆ ਜਵਾਕ, ਮਾਂ ਆਹ ਦੇਖ ਲੈ। ਊਂ ਪਰ ਆਈ ਆ, ਚਾਹੇ ਲੱਖ ਦੇਤਾ, ਜਿਹੜਾ ਉਹ ਪਹਿਲਾਂ ਵਾਲਾ ਬਣਿਆ ਹੋਇਆ ਉਹ ਤਾਂ ਨਹੀਂ ਭੁੱਲਦੀਆਂ ਗੱਲਾਂ।
ਐਂ ਤਾਂ ਨਹੀਂ ਭੁੱਲਦੀਆਂ ਉਹ ਤਾਂ ਭੂਆ, ਐਂ ਤੁਹਾਡੇ ਵਰਗੇ।
ਹਾਂ, ਉਹ ਐਂ ਚੱਲ ਭਾਈ, ਜਿੰਨਾ ਉਹਨਾਂ ਦੇ ਸਾਰੇ ਸੀ ਉਹਨਾਂ ਨੇ ਵੱਧ ਚੜ ਕੇ ਕਰਤਾ, ਹੱਕ ਵੀ ਬਣਦਾ।
ਮੈਂ ਕਿਹਾ ਪਾਣੀ ਵਾਂਗੂ ਵਹਾਤਾ ਪੈਸਾ ਜਮਾਂ।
ਹਾਂ, ਫਿਰ ਤਾਂ ਹੀ ਤਾਂ ਕਹਿੰਦੇ ਆ ਪੰਜਾਬ ਪੰਜਾਬ ਦਾ ਪੁੱਤ ਖਾਣੇ ਦਾ ਮਰੇ ਪਿਆਂ 'ਚ ਜਾਨ ਪਾ ਦਿੰਦਾ ਹੈ।
ਹਾਂ।
ਭੂਆ ਜੀ, ਅੰਦਰ ਆ ਜਾਂਦੇ, ਚਾਹ ਪੀ ਲੈਂਦੇ, ਆਜੋ ਜੀ।
ਕੋਈ ਨਾ ਪੁੱਤ, ਇੱਥੇ ਬੈਠੇ ਆ ਦਰਖਤਾਂ ਥੱਲੇ, ਮੈਂ ਤਾਂ ਕਹਿੰਦੀ ਇੱਥੇ ਹੀ ਠੀਕ ਹੈ।
ਆਹ ਭੂਆ ਜੀ, ਦੇਖਿਓ ਖੱਖਰ ਲੱਗਿਆ ਪਿਆ ਭਰਿੰਡਾਂ ਦਾ, ਇਹ ਨਹੀਂ ਪਤਾ ਤੁਹਾਡੇ ਭਰਿੰਡ ਲੜ ਜੇ। ਕੋਈ ਨਾ, ਅੰਦਰ ਹੀ ਆਜੋ, ਆਜੋ ਜੀ।
ਚੱਲ ਭਾਈ ਆ ਜਾਂਦੇ ਆ, ਤੈਨੂੰ ਭੂਆ ਦਾ ਨਹੀਂ ਪਤਾ ਫਿਰ ਕਿਹੜਾ ਖੱਖਰ ਹੈ। ਚੰਗਾ ਆ ਜਾ, ਜੇ ਪੈਣਾ ਤਾਂ ਪੈ ਜਾ।
ਜਾ ਭੂਆ, ਤੈਨੂੰ ਤਾਂ ਹੀ ਤਾਂ ਕਿਹਾ ਵੀ 5 ਦਿਨ ਲਾ ਕੇ ਜਾਈਂ, ਤੂੰ ਕਰੇਗੀ ਸਿੱਧੀ ਇਹਨੂੰ। ਮੇਰੇ ਤਾਂ ਹੱਥ ਖੜੀ ਐ।
ਹੋ ਗਿਆ ਸੀ ਹਾਂ ਕੁੜੇ।
ਹੋਰ ਭੂਆ ਜੀ, ਪੇਟੀਆਂ 'ਚ ਵੀ ਪਾਣੀ ਪੈ ਗਿਆ ਸੀਗਾ, ਮਸਾਂ ਸੁਕਾਇਆ ਹੈਗਾ।
ਤੇ ਆਹ ਬਾਲੇ ਜੇ ਵੀ ਭਾਈ ਉਹ ਫਿਰਦੇ ਨੇ ਕਿ ਹੱਲੇ ਜੇ ਇੱਟਾਂ ਜਿਹੀਆਂ ਨਿਕਲੀਆਂ ਜਿਹੀਆਂ ਹਨਾ, ਇਹਨਾਂ ਨੂੰ ਵੀ ਲੋਟ ਕਰੋ ਭਾਈ ਗੌਰ ਨਾਲ, ਕੋਠੇ ਕੂਠੇ ਤੇ ਚੜਨ ਲੱਗੇ ਨਾ ਦੇਖ ਲਿਆ ਕਰੋ, ਕਿਤੇ ਵਿੱਚ ਦੀ ਪੈਰ ਨਿਕਲ ਜੇ।
ਹਾਂ ਹਾਂ ਭੂਆ ਜੀ, ਐਂ ਤਾਂ ਮੈਂ ਉਹਨਾਂ ਨੂੰ ਕਿਹਾ ਸੀਗਾ ਸਿਕੰਦਰ ਨੂੰ।
ਅੱਛਾ, ਐਂ ਕਰੀ ਇੱਕ ਨਾ, ਜਦੋਂ ਹੁਣ ਮਿੱਟੀ ਲਾਉਂਗੇ ਉਦੋਂ ਮੋਟੀ ਮੋਟੀ, ਇੰਨੀ ਨੀ ਮੋਟੀ ਮਿੱਟੀ ਝਾੜ ਦਿਓ ਜਿਹੜੀ ਖਾਸਾ ਚਿਰ ਉਤਰੇ ਹੀ ਨਾ। ਤੇ ਨਾਲੇ ਭਾਈ ਜਿਹੜੀ ਕੋਈ ਲਾਊਗੀ ਚੱਜ ਦੀ ਹੋਵੇ, ਕਿਤੇ ਇਹ ਨਾ ਹੋਵੇ ਸੜੱਪੇ ਮਾਰ ਕੇ ਥੱਲੇ ਉਤਰ ਆਵੇ। ਕਰੜੀ ਜੀ ਮਿੱਟੀ ਕਰਾਇਓ, ਬਾਹਲੀ ਪਤਲੀ ਨਾ ਕਰਾਇਓ, ਫਿਰ ਆਹ ਮੋਟੀ ਨਹੀਂ ਖੜਦੀ ਹੈਗੀ। ਜੇ ਕਰੜੀ ਹੋਊਗੀ ਤਾਂ ਫਿਰ ਮੋਟੀ ਮੋਟੀ ਜੀ ਖੜ ਜੂਗੀ। ਲੈ ਕੁੜੇ ਬਹੂ।
ਹਾਂਜੀ ਭੂਆ ਜੀ।
ਕੀ ਕਰੀ ਜਾਨੀ ਆ?
ਇਹ ਤਾਂ ਭੂਆ ਜੀ ਮੈਂ ਨਾ ਕੋਈ ਜ਼ਰੂਰੀ ਕੰਮ ਕਰਦੀ ਸੀ ਤਾਂ ਕਰਕੇ ਬਸ। ਹਾਂਜੀ, ਮੇਰੀ ਤੁਹਾਡੇ 'ਚ ਹੀ ਧਿਆਨ ਹੈ, ਬੋਲੋ।
ਅੱਛਾ ਚੱਲ ਕੋਈ ਨਾ ਭਾਈ, ਮੈਂ ਤਾਂ ਮਿੱਟੀ ਨੂੰ ਹੀ ਕਹਿੰਦੀ ਸੀ ਵੀ ਮੋਟੀ ਮੋਟੀ ਲਵਾ ਲਿਓ। ਤੇ ਨਾਲੇ ਕੁੜੇ ਸੱਚ ਚ ਆਉਂਦਾ ਸੀ, ਪੇਟੀਆਂ ਪੂਟੀਆਂ ਬਚ ਗਈਆਂ ਕਿ ਵਿੱਚ ਪਾਣੀ ਪੂਣੀ ਪੈ ਗਿਆ?
ਪੇਟੀਆਂ 'ਚ ਤਾਂ ਭੂਆ ਜੀ ਤੁਹਾਨੂੰ ਦੱਸ ਕੇ ਹਟੀ ਆਂ, ਪਾਣੀ ਪੈ ਗਿਆ ਸੀ, ਫਿਰ ਉਹ ਮੈਂ ਧੁੱਪ ਲਵਾਤੀ ਭੂਆ ਜੀ ਹੁਣ।
ਅੱਛਾ, ਸਾਡੇ ਤਾਂ ਭਾਈ ਆ ਮੇਰੀ ਸੱਸ ਦੇ ਸੰਦੂਕ 'ਚ ਅਸੀਂ ਦੋੜੇ ਦੂੜੇ ਜੇ ਧਰ ਦਿੰਦੀਆਂ, ਦਰੀਆਂ, ਦੱਪੇ, ਬਿਸਤਰੇ ਸਾਰੇ ਭਿੱਜ ਗਏ। ਅਸੀਂ ਤਾਂ ਗੌਰ ਹੀ ਨਾ ਕਰੀ। ਇੱਕ ਦਿਨ ਉਹ ਤਾਂ ਕੁਦਰਤੀ ਗੌਰ ਹੋ ਗਈ। ਮੁੰਡਾ ਕਹਿੰਦਾ, ਮਾਂ ਤੂੰ ਆ ਤਾਂ ਦੇਖ ਲੈ, ਇੱਥੇ ਚਿਓਈ ਜਾਂਦਾ, ਮੀਂਹ ਪੈਂਦੇ ਚ ਅੰਦਰ ਵੜ ਗਿਆ ਕਿਤੇ, ਉਹਨੇ ਦੇਖ ਲਿਆ। ਜਦੋਂ ਖੋਲਿਆ ਸੰਦੂਕ, ਸਾਰੇ ਭਿੱਜੇ ਪਏ ਬਿਸਤਰੇ। 5 ਦਿਨ ਸੁਕਾਏ ਅਸੀਂ, ਫੇਰ ਲੋਟ ਆਇਆ ਕੰਮ।
ਹੋਰ ਭੂਆ ਜੀ, ਹੈ ਕਿ ਮੀਂਹਾਂ 'ਚ ਤਾਂ ਬਾਹਲਾ ਨੁਕਸਾਨ ਹੋ ਗਿਆ ਲੋਕਾਂ ਦਾ।
ਬਾਹਲਾ ਹੋ ਗਿਆ ਭਾਈ ਬਾਹਲਾ।
ਤੇ ਹੋਰ ਭੂਆ ਜੀ, ਫਿਰ ਘਰੇ ਕਿਵੇਂ ਨੇ ਆਪਣੇ?
ਸਭ ਠੀਕ ਨੇ, ਵਧੀਆ।
ਤੇ ਮੈਂ ਤਾਂ ਭੂਆ ਜੀ ਤੁਹਾਨੂੰ ਐਂ ਕਹਿੰਦੀ ਸੀ, ਐਂ ਤਾਂ ਕਿਹੋ ਨਾ ਵੀ ਦੇਖ ਆਪਦੇ ਘਰ ਦੀ ਹਰ ਇੱਕ ਨੂੰ ਇਹ ਸੋਚ ਹੁੰਦੀ ਹੈਗੀ।
ਹਾਂ। ਹਾਂ।
ਮੈਨੂੰ ਸਿਕੰਦਰ ਨੇ ਦੱਸਿਆ ਸੀ ਵੀ ਜਿਹੜੀ ਤੁਹਾਡੇ ਨਾਂ ਜ਼ਮੀਨ ਜੀ ਉਹ ਤੁਸੀਂ ਸਿਕੰਦਰ ਦੇ ਨਾਂ ਕਰਾਉਣ ਨੂੰ ਫਿਰਦੇ ਹੋਗੇ।
ਹਾਂ ਭਾਈ, ਉਹ ਮੈਂ ਐਂ ਕਹਿੰਦੀ ਆ ਵੀ ਗਾਹਾਂ ਫੇਰ ਜੇ ਮੈਨੂੰ ਕੁਛ ਹੋ ਗਿਆ ਤਾਂ ਜਵਾਕਾਂ ਦੇ ਨਾਂ ਚੜ ਜੂਗੀ, ਕੀ ਪਤਾ ਭਾਈ ਜਵਾਕਾਂ ਦਾ ਦੇਣ ਨਾ ਦੇਣ, ਹਨਾ, ਫੇਰ ਐਵੇਂ ਲੜਾਈਆਂ ਹੋਣਗੀਆਂ, ਕਰਾ ਲਓ ਆਪਦੀ ਪਰੇ।
ਹੋਰ ਭੂਆ ਜੀ, ਹੁਣ ਤਾਂ ਚਲੋ ਤੁਹਾਡੇ ਨਾਂ ਹੋਈ ਕਿ ਸਾਡੇ ਨਾਂ ਹੋਈ, ਇੱਕੋ ਹੀ ਗੱਲ ਹੈ, ਤੁਸੀਂ ਕਿਹੜਾ ਕਿਤੇ ਲੈ ਜਾਓਗੇ।
ਹਾਂ ਭਾਈ, ਇਹ ਤਾਂ ਹੱਕ ਭਾਈਆਂ ਦੇ ਹੀ ਹੁੰਦੇ ਨੇ।
ਹਾਂਜੀ, ਉਹ ਮੈਂ ਤਾਂ ਐਂ ਕਹਿੰਦੀ ਸੀ ਭੂਆ ਜੀ, ਕੁਛ ਸਿਕੰਦਰ ਨੇ ਕਹਿਤਾ, ਕਹਿੰਦਾ ਵੀ ਮੇਰੇ ਨਾਂ ਤੇ ਬਾਹਲਾ ਖਰਚਾ ਆ ਜਾਊਗਾ, ਵੀ ਬੁੜੀਆਂ ਦੇ ਨਾਂ ਤੇ ਕਹਿੰਦੇ ਮੱਚਣਾ ਖਰਚਾ ਖੁਰਚਾ ਜਿਹਾ ਘੱਟ ਆਉਂਦਾ ਹੈਗਾ।
ਹਾਂ, ਕਹਿੰਦੇ ਤਾਂ ਹੈਗੇ, ਕਹਿੰਦੇ ਜੇ ਬੁੜੀ ਦੇ ਨਾਂ ਕੋਈ ਜ਼ਮੀਨ ਆ ਜਾਂ ਪਲਾਟ ਆ ਵੀ ਘੱਟ ਆਉਂਦਾ, ਖਰਚਾ ਹੁੰਦਾ ਨੀ ਇੰਨਾ।
ਹਾਂ।
ਤੇ ਕੋਈ ਨਾ ਭਾਈ, ਕੋਈ ਗੱਲ ਮੈਂ ਤਾਂ ਆਪਦੇ ਭਾਈ ਨੂੰ ਵੀ ਇਹੀ ਗੱਲ ਕਹਿੰਦੀ ਹੁੰਦੀ ਸੀ ਵੀ ਵੀਰਾ ਕਾਹਨੂੰ ਐਵੇਂ ਮੇਰੇ ਨਾਂ ਛੱਡੀ ਐ, ਤੂੰ ਆਪਦੇ ਨਾਂ ਕਰਾ ਲੈ। ਬਸ ਉਹਨੇ ਕਰਵਾਈ ਹੋਈ ਨੀ। ਆ ਹੁਣ ਮੈਨੂੰ ਆਈ ਐ ਵੀ ਮੈਂ ਚੱਲ ਭਤੀਜੇ ਦੇ ਨਾਂ ਕਰਾ ਕੇ ਪਰੇ ਮੈਂ ਫਰੀ ਹੋਵਾਂ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀ ਭੂਆ ਜੀ ਵੀ ਚੱਲ ਉਹ ਜ਼ਮੀਨ ਆਪਾਂ ਮੇਰੇ ਨਾਂ ਹੀ ਕਰਾ ਲਾਂਦੇ, ਖਰਚਾ ਘੱਟ ਆਊ, 2 ਰੁਪਏ ਉਹੀ ਕਬੀਲਦਾਰੀ ਚ ਕੰਮ ਆ ਜਾਣਗੇ।
ਕੋਈ ਨਾ, ਪੁੱਛ ਲੂੰਗੀ ਮੈਂ ਸਿਕੰਦਰ ਨੂੰ ਕੀ ਕਹਿੰਦਾ ਹੈਗਾ, ਕਰਾ ਦੂੰਗੀ।
ਸਿਕੰਦਰ ਦਾ ਤਾਂ ਭੂਆ ਜੀ ਤੁਹਾਨੂੰ ਪਤਾ ਹੀ ਹੈ, ਉਹ ਤੁਹਾਡੇ ਤੋਂ ਬਾਹਰ ਨਹੀਂ, ਬੰਦਿਆਂ ਦੇ ਇੰਨੇ ਦਿਮਾਗ ਕੰਮ ਨਹੀਂ ਕਰਦੇ ਹੁੰਦੇ ਭੂਆ ਜੀ। ਆਪਾਂ ਨੂੰ ਬੁੜੀਆਂ ਨੂੰ ਫੇਰ ਵੀ ਸੌ ਸੋਚਣਾ ਪੈਂਦਾ ਵੀ ਚੱਲ ਜਿਹੜੇ 2 ਰੁਪਏ ਬਚਣਗੇ, ਤੁਸੀਂ ਗੱਲ ਕਰਕੇ ਦੇਖ ਲਿਓ ਉਹਦੇ ਨਾਲ। ਨਾਲੇ ਭੂਆ ਜੀ, ਮੈਂ ਕਿਹੜਾ ਕਿਤੇ ਲੈ ਜੂੰਗੀ, ਇੱਥੇ ਹੀ ਹੈ, ਚਾਹੇ ਉਹਦੇ ਨਾਂ ਹੋਵੇ ਚਾਹੇ ਮੇਰੇ ਨਾਂ ਹੋਵੇ।
ਹਾਂ, ਐਂ ਤਾਂ ਮੈਂ ਚੱਲ ਭਾਵੇਂ ਆਪਦੀ ਭਤੀਜੇ ਦੀ ਕੁੜੀ ਦੇ ਨਾਂ ਕਰਾ ਦਿਆਂ, ਕੋਈ ਗੱਲ ਨੀ।
ਓਹੋ ਹੋ ਹੋ ਭੂਆ ਜੀ, ਉਹ
ਚੱਲ ਸਿੱਧੀ ਮੁੰਡੇ ਦੇ ਨਾਂ ਹੀ ਕਰਾ ਜੂ ਮੈਂ ਭਤੀਜੇ ਦੇ।
ਨਹੀਂ, ਫਿਰ ਤੁਸੀਂ ਐਂ ਕਰਿਓ ਭੂਆ ਜੀ, ਕਿੱਥੇ ਰੋਜ਼ ਟੁੱਟ ਭੰਨ ਹੋਊਗੀ, ਤੁਸੀਂ ਛੋਟੇ ਤੇ ਮੇਰੇ ਮੁੰਡੇ ਦੇ ਨਾਂ ਕਰਾ ਦਿਓ। ਕੁੜੀ ਦੇ ਤਾਂ ਐ ਭੂਆ ਜੀ, ਕੱਲ ਨੂੰ ਫਿਰ ਉਹ ਵੀ ਬਗਾਨੀ ਧੀ ਹੈ, ਹਨਾ।
ਹਾਂ ਲੈ, ਆ ਵੀ ਤੇਰੀ ਗੱਲ ਸਿਆਣੀ ਆ। ਨਾ ਫਿਰ ਮੈਂ ਕਹਿੰਦੀ ਆ ਵੀ ਉਹ ਤਾਂ ਚੱਲ ਗਾਹਾਂ ਫੇਰ ਜ਼ਮੀਨ ਉਹਦੇ ਸਹੁਰੇ ਝਾਕ ਕਰਨਗੇ, ਕਾਹਨੂੰ ਭਾਈ ਐਨੇ ਚਿਹੜੇ ਚ ਪੈਨੇ ਆ, 4 ਰੁਪਏ ਲੱਗਣਗੇ ਤਾਂ ਲੱਗੀ ਜਾਣ। ਆ ਮੈਂ ਤਾਂ ਸਿਕੰਦਰ ਦੇ ਨਾਂ ਹੀ ਕਰਾ ਦੂੰ।
ਭੂਆ, ਰੋਜ਼ ਖਰਚੇ ਕਰਨੇ ਕਿਹੜਾ ਜ਼ਰੂਰੀ ਨੇ? ਫਿਰ ਸਿਕੰਦਰ ਦਾ ਪੁੱਤ ਵੀ ਤਾਂ ਤੁਹਾਡਾ ਹੀ ਆਪਦਾ ਹੈ, ਮੈਂ ਕਿਹੜਾ ਉਹਨੂੰ ਮਗਰੋਂ ਲਿਆਈ ਆਂ, ਤੁਸੀਂ ਉਹਦੇ ਨਾਂ ਕਰਾ ਦਿਓ।
ਨਹੀਂ, ਮੈਂ ਤੈਨੂੰ ਐ ਨਹੀਂ ਕਹਿੰਦੀ ਵੀ ਤੂੰ ਮਗਰੋਂ ਲਿਆਈ ਆ, ਉਹ ਤਾਂ ਮੈਂ ਤੈਨੂੰ ਐ ਕਹਿੰਦੀ ਆ, ਜਵਾਕਾਂ ਦਾ ਕੀ ਪਤਾ ਹੁੰਦਾ ਹੈ, ਕਹੇ ਜੇ ਨਿਕਲਿਆ ਹੁਣ ਤੇ ਫੇਰ ਐਵੇਂ ਵੇਲੇ ਨੂੰ ਪਛਤਾਈ ਜਾਵਾਂਗੇ। ਸਿਕੰਦਰ ਦੇ ਨਾਂ ਹੀ ਕਰਾ ਦਿਆਂਗੇ। ਚਲ ਕੋਈ ਨਾ, ਤਾਂ ਜਦੋਂ ਵੇਲਾ ਆਊਗਾ ਉਦੋਂ ਦੇਖਾਂਗੇ, ਕੋਈ ਗੱਲ ਨੀ, ਇੰਨਾ ਕਾਹਨੂੰ ਫਿਕਰ ਕਰਿਆ।
ਹੋਰ ਚੱਲ ਕੋਈ ਨਾ ਭੂਆ ਜੀ, ਸੋਚ ਲਿਓ, ਐਂ ਤਾਂ ਕਿਹੜਾ ਆਪਾਂ ਹੁਣੀ ਲਿਖਤ ਪੜਤ ਕਰਾਈ ਜਾਂਦੇ ਹਾਂ। ਕੋਈ ਨਾ, ਠੰਡੇ ਦਿਮਾਗ ਨਾਲ ਸੋਚ ਲਿਓ।
ਕੋਈ ਨਾ ਕੋਈ ਨਾ, ਸੋਚ ਲਓ।
ਤੇ ਹੋਰ ਭੂਆ ਜੀ, ਰੋਟੀ ਦੱਸੋ ਕੀ ਬਣਾਵਾਂ?
ਹੈ ਤਾਂ ਭਾਈ ਮੈਂ ਕੁਛ ਨਹੀਂ ਖਾਂਦੀ। ਉੱਥੇ ਮੈਂ ਆਹ ਦੋ ਕੇਲੇ ਫਲੀਆਂ ਲੈ ਲਈਆਂ ਸੀ ਖਾਣ ਨੂੰ।
ਅੱਛਾ।
ਉਹ ਖਾ ਲੀਆਂ ਨੂਣ ਲਵਾ ਕੇ, ਹਜੇ ਮੈਨੂੰ ਭੁੱਖ ਨਹੀਂ ਹੋਣਾ, ਪੀ ਲਈ ਚਾਹ ਤੇ ਹੁਣ ਤਾਂ ਬਿੰਦਕ ਮੈਂ ਆਰਾਮ ਕਰੂੰਗੀ।
ਅੱਛਾ, ਨਾ ਤੁਹਾਡੀ ਮਰਜ਼ੀ ਹੈ ਭੂਆ ਜੀ, ਉਹ ਤਾਂ ਮੈਂ ਤੁਹਾਡੇ ਪਸੰਦ ਦੀ ਕਰੇਲਿਆਂ ਦੀ ਸਬਜ਼ੀ ਬਣਾਈ ਹੋਈ ਆ, ਭਰਵੇਂ ਕਰੇਲੇ।
ਹਾਂ। ਹੋਰ
ਮੈਂ ਕਿਹਾ ਚੱਲ ਭੂਆ ਤਾਂ ਬਾਹਲਾ ਖਾ ਕੇ ਖੁਸ਼ ਹੈ, ਰੋਟੀਆਂ ਗਰਮ ਗਰਮ ਬਣਾ ਦੂੰ ਜਦੋਂ ਖਾਓਗੇ।
ਹਾਂ ਹਾਂ, ਕੋਈ ਨਾ, ਆਥਣੇ ਖਾਊਂਗੀ, ਹੁਣ ਨਹੀਂ ਖਾਂਦੀ ਹੈਗੀ, ਹੁਣ ਮੈਨੂੰ ਭੁੱਖ ਨਹੀਂ ਹੈਗੀ। ਲੈ ਮੇਰਾ ਦੁਖਦਾ ਸਿਰ, ਕਿਉਂਕਿ ਉੱਥੇ ਬੈਠੀ ਮੈਂ ਤਾਂ ਹੰਭ ਗਈ ਭਾਈ, ਔਰ ਇਹਨੇ ਟਾਈਮ ਲਾਤਾ ਸਿਕੰਦਰ ਨੇ, ਫਿਰ ਮੈਂ ਬੈਠੀ ਬੈਠੀ ਉੱਥੇ ਥੱਕ ਗਈ। ਮਹਾ ਚੱਲ ਹੁਣ ਕੇਲੇ ਵੀ ਖਾ ਲੈ ਮਨਾ ਦੋ, ਤੇ ਹੁਣ ਮੈਨੂੰ ਭੁੱਖ ਨਹੀਂ ਧੀਏ। ਲੈ ਹੁਣ ਮੈਂ ਪੈਣੀ ਆ 10 ਮਿੰਟ।
ਚੱਲ ਭੂਆ ਜੀ ਕੋਈ ਨਾ, ਤੂੰ ਆਰਾਮ ਕਰ ਲੈ, ਜਦੋਂ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਬੋਲ ਮਾਰਦੀ।
ਹੋਰ ਹਾਂ, ਕੋਈ ਨਾ, ਮਾਰ ਦੂੰਗੀ ਬੋਲ। ਆ ਲੈ ਜਾ ਭਾਈ ਤੇਰਾ ਫੋਨ ਜਾ।
ਹੋਰ ਲਿਆ ਭੂਆ ਜੀ।
ਹਾਂ, ਤੇ ਜੇ ਮੈਨੂੰ ਲੋੜ ਪਈ ਤਾਂ ਮੈਂ ਹਾਕ ਮਾਰ ਦੂੰ, ਨਹੀਂ ਆਪਦੇ ਕਰ ਲੈ ਕੰਮ ਉਹਨਾਂ ਚਿਰ।
ਕੋਈ ਨਾ ਭੂਆ ਜੀ, ਕਰੋ ਤੁਸੀਂ ਰੈਸਟ।
ਲੈ ਦੇਖ ਲੈ, ਹੁਸ਼ਿਆਰ ਤਾਂ ਦੇਖ ਕਿੱਡੀ ਐ, ਆਖੇ ਮੇਰੇ ਮੁੰਡੇ ਦੇ ਨਾਂ ਕਰਾ ਦੇ। ਕਿਉਂ ਫਿਰ ਮੈਨੂੰ ਤਾਂ ਇੱਕੋ ਜੇ ਦੋਨੇ, ਜੇ ਕਰਾਉਂਗੀ ਤਾਂ ਮੈਂ ਅੱਧੋ ਅੱਧੀ ਕਰਾਉਂਗੀ। ਹੈਂ, ਕਿੱਡੀ ਸ਼ੈਤਾਨ ਬਣਦੀ ਐ, ਮੇਰੇ ਨਾਂ ਕਰਾ ਦੇ, ਕਰਾ ਦੇ, ਪਹਿਲਾਂ ਤੇਰੇ ਚਾਲ ਚੱਲਣ ਦੇਖੂੰਗੀ, ਪਹਿਲਾਂ ਹੀ ਮੈਂ ਨਾਂ ਕਰਾ ਦੇ, ਹੱਥ ਵੜਾ ਕੇ ਬਹਿ ਜਾ। ਚੱਲ ਵੇ ਮਨਾ, ਕਰ ਲੈ ਆਰਾਮ।
ਪਏ ਸੀ ਜੀ?
ਹੂੰ।
ਨੀਂਦ ਆ ਗਈ ਸੀਗੀ?
ਹੋਰ।
ਹਲੋ, ਚਾਹ ਪੀ ਲਓ।
ਭੂਆ ਨੇ ਪੀ ਲਈ ਚਾਹ?
ਹਾਂਜੀ, ਭੂਆ ਨੇ ਤਾਂ ਚਾਹ ਪੀ ਲਈ। ਮੈਂ ਆਖਿਆ ਸੀ ਵੀ ਰੋਟੀ ਬਣਾ ਦਨੀ ਆ, ਭੂਆ ਕਹਿੰਦੀ ਮੈਨੂੰ ਭੁੱਖ ਨਹੀਂ ਹੈਗੀ, ਹੁਣ ਤਾਂ ਮੈਂ ਰੈਸਟ ਕਰੂੰਗੀ, ਮੇਰਾ ਸਿਰ ਦੁਖਦਾ। ਮੈਂ ਕਿਹਾ ਚੱਲ ਭੂਆ ਤੇਰੀ ਮਰਜ਼ੀ ਹੈਗੀ। ਤੇ ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀਗੀ, ਮੈਂ ਭੂਆ ਨਾਲ ਗੱਲ ਕੀਤੀ ਸੀ, ਮੈਂ ਵੀ ਨਹੀਂ ਕੀਤੀ, ਭੂਆ ਨੇ ਤੋਰ ਲਈ ਸੀਗੀ। ਉਹ ਜ਼ਮੀਨ ਜੀ ਬਾਰੇ ਕਹਿੰਦੀ ਸੀਗੀ।
ਕੀ ਕਹਿੰਦੀ ਸੀ?
ਉਹ ਤਾਂ ਜੀ ਹੈ ਕਹਿੰਦੀ ਸੀ ਵੀ ਮੈਂ ਜ਼ਮੀਨ ਨੋਨੂ ਦੇ ਨਾਂ ਕਰਾ ਦੂੰ, ਕੁੜੀ ਦੇ ਆਪਣੀ ਦੇ। ਤੇ ਮੈਂ ਆਖਿਆ ਜੀ ਹੁਣ ਤਾਂ ਭੂਆ ਦੇ ਨਾਂ ਹੈ, ਹੁਣ ਪੈਸੇ ਲਾਉਣੇ ਆ, ਕੱਲ ਨੂੰ ਕੁੜੀ ਦੇ ਨਾਂ ਹੋ ਜੂ, ਕੱਲ ਨੂੰ ਫੇਰ ਪੈਸੇ ਲਾਵਾਂਗੇ, ਬਗਾਨਾ ਧਨ ਹੈ, ਅਕਸਰ ਨੂੰ ਬਗਾਨੇ ਘਰੇ ਜਾਣਾ ਹੈ। ਵੀ ਜੇ ਆਪਾਂ ਸਿੱਧੀ ਆਪਣੇ ਮੁੰਡੇ ਦੇ ਨਾਂ ਹੀ ਕਰਾ ਲਈਏ।
ਉਹ ਮੁੰਡਾ ਤਾਂ ਮੈਂ ਵੀ ਬੈਠਾ, ਮੇਰੇ ਨਾਲ ਹੀ ਹੋ ਜੂਗੀ ਫਿਰ ਤਾਂ, ਮੈਥੋਂ ਮੁੰਡੇ ਨੂੰ ਜਾਊਗੀ, ਹੋਰ ਕਿਹਨੂੰ ਜਾਣਾ। ਗੱਲ ਉਹ ਤਾਂ ਆਪਦੇ ਹਿਸਾਬ ਨਾਲ ਸੋਚਦੀ ਹੈ ਵੀ ਉਹ ਮਾਂ ਬਾਹਰੀ ਹੈ।
ਲੈ ਜੀ, ਉਹੀ ਗੱਲਾਂ, ਸੁੱਖ ਨਾਲ ਕਿਉਂ ਮਾਂ ਵਾਰੀ ਐ, ਮੈਂ ਉਹਦੀ ਮਾਂ ਆਂਗੀ ਹੁਣ, ਨਾਲੇ ਮੈਨੂੰ ਕਿਹੜਾ ਉਹ ਪਿਆਰੀ ਐ। ਗੱਲ ਤਾਂ ਇਹ ਐ ਵੀ ਕੱਲ ਨੂੰ ਬਗਾਨਾ ਪੁੱਤ ਖਬਰਾਂ ਕਿਹਾ ਜਾਊਗਾ, ਐਵੇਂ ਭੈਣ ਭਰਾਵਾਂ ਦਾ ਫਰਕ ਪੈਂਦਾ ਤੁਰਿਆ ਫਿਰੂਗਾ। ਸਮਗਾ ਜੇ ਹੁਣੀ ਮੁੰਡੇ ਦੇ ਨਾਂ ਹੋ ਜੂ, ਸੋਡੇ ਬਾਅਦ ਚ ਵੀ ਮੁੰਡੇ ਦੇ ਹੀ ਨਾਂ ਚੜ੍ਹਨੀ ਹੈਗੀ। ਸੋਡੇ ਤੋਂ ਭੂਆ ਬਾਹਰ ਨਹੀਂ ਹੈਗੀ, ਜੇ ਤੁਸੀਂ ਭੂਆ ਨੂੰ ਸਮਝਾਓਗੇ ਤਾਂ ਭੂਆ ਜ਼ਰੂਰ ਸਮਝੂਗੀ।
ਤੂੰ ਕਹਿਣਾ ਕੀ ਚਾਹੁੰਦੀ ਐ? ਤੂੰ ਕੀ ਚਾਹੁੰਦੀ ਐ ਹੁਣ ਉਹ ਦੱਸ ਦੇ।
ਮੈਂ ਤਾਂ ਜੀ ਕੀ ਚਾਹੁੰਦੀ ਆ, ਮੈਂ ਤਾਂ ਇਹੀ ਕਹਿੰਦੀ ਆ ਵੀ ਰੋਜ਼-ਰੋਜ਼ ਕਿਹੜਾ ਇਹ ਸੌਖੇ ਆ ਕਿ ਥਾਣੇ ਕਚਹਿਰੀਆਂ 'ਚ ਪੈਸਾ ਦੇਣਾ ਹਨਾ, ਉਹੀ ਗੱਲ ਰੋਜ਼ ਲੱਗਣ ਨੂੰ ਥਾਂ ਹੈ ਵੀ ਸਿੱਧੀ ਹੁਣ ਜ਼ਮੀਨ ਭੂਆ ਵਾਲੀ ਆਪਾਂ ਆਪਣੇ ਮੁੰਡੇ ਦੇ ਨਾਂ ਕਰਾ ਲਈਏ, ਕੱਲ ਨੂੰ ਵੀ ਉਹਦੀ ਆ, ਅੱਜ ਵੀ ਉਹਦੀ ਆ, ਐਵੇਂ ਕੁੜੀ ਦਾ ਵਿੱਚ ਵਿਰਬਾ ਕਾਹਦੇ ਵਾਸਤੇ ਪਾਉਣਾ ਹੈ?
ਉਹ ਮੁੰਡੇ ਦੇ ਨਾਂ ਅੱਜ ਹੀ ਕਰਾਤੀ, ਤੈਨੂੰ ਪਤਾ ਵੀ ਬੁਢੇਪੇ 'ਚ ਰੋਟੀ ਦੇਊਗਾ ਉਹ? ਉਹਦਾ ਕੋਈ ਪਤਾ ਨਹੀਂ ਆਪਾਂ ਨੂੰ ਰੋਟੀ ਦੇਵੇ ਨਾ ਦੇਵੇ, ਅੱਜ ਕੱਲ੍ਹ ਜ਼ਮੀਨਾਂ ਨੂੰ ਰੋਟੀ ਮਿਲਦੀ ਹੈ।
ਨਹੀਂ ਜੀ, ਫਿਰ ਐਂ ਕਰਦੇ ਆਂਗੇ, ਚੱਲ ਜੇ ਤੁਹਾਡੇ ਮਨ 'ਚ ਇੰਨਾ ਹੀ ਵਹਿਮ ਹੈ, ਹੂੰ ਮੇਰੇ ਨਾਂ ਕਰਾ ਦਿਓ, ਵਸੀਤ ਆਪਾਂ ਮੁੰਡੇ ਦੇ ਨਾਂ ਕਰਾ ਦਿੰਦੇ ਆ। ਜਿੰਨਾ ਚਿਰ ਆਪਾਂ ਮੈਂ ਬੈਠੀ ਆਂਗੀ, ਓਨਾ ਚਿਰ ਮੇਰੀ ਹੈਗੀ ਹੈਗੀ, ਤੇ ਉਦੋਂ ਬਾਅਦ ਫਿਰ ਮੁੰਡੇ ਦੇ ਨਾਂ ਤਾਂ ਚੜ੍ਹ ਹੀ ਜਾਊਗੀ। ਵੀ ਵਿੱਚ ਆਹ ਕੁੜੀ ਵਾਲਾ ਤੇ ਸੋਡੇ ਵਾਲਾ, ਮੈਂ ਕਹਿੰਦੀ ਸੀ ਵੀ ਸੋਡੇ ਨਾਂ ਤੇ ਹੁਣ ਖਰਚਾ ਬਾਹਲਾ ਪਊਗਾ, ਕੁੜੀ ਦਾ ਐਂ ਬਗਾਨਾ ਧਾਣਾ ਹਨਾ, ਕਿਉਂ ਵਿੱਚ ਰੱਖਣਾ, ਵੀ ਐਂ ਕਰ ਲਓ ਫਿਰ ਸਾਡੇ ਮਾਂ ਪੁੱਤਾਂ ਦੇ ਨਾਂ ਕਰਾ ਦਿਓ, ਅਸੀਂ ਕਿਹੜਾ ਕਿਤੇ ਹੋਰ ਲੈ ਜਾਂਗੇ ਜੀ, ਘਰ ਦੀ ਘਰੇ ਹੀ ਐ।
ਚੱਲ ਸੋਚਦੇ ਆ। ਮੇਰੀ ਗੱਲ ਸੁਣ, ਭੂਆ ਨੇ ਤਾਂ ਨਹੀਂ ਸਿੱਧੀ ਐਂ ਕਰਾਉਣੀ, ਤੈਨੂੰ ਪਤਾ ਹੈ, ਮੈਂ ਬੈਠਾ ਵਿੱਚ। ਭੂਆ ਦੋ ਚਾਰ ਦਿਨ ਉਹਨੂੰ ਬਰਿਆ ਲਾ, ਜੇ ਤੇਰੇ ਨਾਲ ਹੁੰਦੀ ਹੈ ਮੈਨੂੰ ਕੋਈ ਗੱਲ ਨਹੀਂ, ਤੇਰੇ ਨਾਲ ਹੋਈ ਮੇਰੇ ਨਾਲ ਹੋਈ ਆਪਣਾ ਤਾਂ ਕੀ ਫਰਕ ਹੈ। ਪਰ ਭੂਆ ਨੇ ਨਹੀਂ ਕਰਾਉਣੀ, ਉਹ ਪੁਰਾਣੇ ਟਾਈਪ ਦੀ ਹੈ ਉਹ, ਤੇ ਮੈਨੂੰ ਪਤਾ ਉਹ ਆਖੂਗੀ ਮੁੰਡਿਆ ਤੂੰ ਆਪਦੇ ਨਾਂ ਕਰਾ ਲਾ।
ਨਹੀਂ ਨਹੀਂ ਜੀ, ਜੇ ਤੁਸੀਂ ਭੂਆ ਨੂੰ ਕਹੋਗੇ, ਭੂਆ ਤਾਂ ਤੁਹਾਡੇ ਤੋਂ ਜਾਨ ਵਾਰਦੀ ਹੈ, ਤਾਂ ਉਹ ਮੁੱਕਰੀ ਨਹੀਂ ਖਾਂਦੀ ਗੀ, ਉਹ ਕਰਾ ਦੂਗੀ, ਪਰ ਤੁਸੀਂ ਥੋੜਾ ਜਿਹਾ ਢੰਗ ਨਾਲ ਹਿਸਾਬ ਨਾਲ ਸਮਝਾ ਕੇ ਗੱਲ ਕਰਿਓ ਜੀ। ਬਾਕੀ ਮੈਂ ਕਿਹੜਾ ਤੁਹਾਡੇ ਤੋਂ ਬਾਹਰ ਆਂਗੀ, ਜਿਵੇਂ ਤੁਹਾਨੂੰ ਲੋਟ ਲੱਗਦਾ ਤੁਸੀਂ ਕਰ ਲਓ।
ਮੈਨੂੰ ਤਾਂ ਉਹ ਇੱਕੋ ਹੀ ਗੱਲ ਆਖੂਗੀ, ਤੂੰ ਤਾਂ ਬਹੂ ਦੇ ਮਗਰ ਲੱਗ ਗਿਆ।
ਲੈ ਜੀ, ਮਗਰ ਲੱਗਣ ਵਾਲੀ ਕੀ ਗੱਲ ਹੈ, ਨਾਲੇ ਫਿਰ ਮਗਰ ਵੀ ਲੱਗਣਾ ਹੀ ਹੈ। ਅਕਸਰ ਨੂੰ ਆਪਾਂ ਦੋ ਜਣੇ ਆ ਘਰ 'ਚ, ਇੱਕ ਦੂਸਰੇ ਨੂੰ ਪੁੱਛ ਕੇ ਹੀ ਗੱਲ ਕਰਾਂਗੇ। ਨਾਲੇ ਮੈਂ ਕਿਹੜਾ ਆਪਣੇ ਘਰ ਦਾ ਮਾੜਾ ਚਾਹੂੰਗੀ, ਮੈਂ ਵੀ ਚੰਗਾ ਹੀ ਮੰਗਦੀ ਆਂਗੀ, ਅਕਸਰ ਨੂੰ ਮੇਰਾ ਵੀ ਘਰ ਹੈਗਾ।
ਚੱਲ ਕੋਈ ਨਹੀਂ, ਉਹਨੂੰ ਠੰਡੀ ਰਹਿ ਮਾੜੀ ਜੀ, ਦੋ ਚਾਰ ਦਿਨਾਂ ਚ ਕਰਦੇ ਆ ਗੱਲ। ਹਜੇ ਮੇਰੇ ਕੋਲੇ ਤਾਂ ਉਹਨੇ ਕੋਈ ਗੱਲ ਹੀ ਨਹੀਂ ਛੇੜੀ, ਜਦੋਂ ਛੇੜੀ ਮੈਂ ਕਹਿ ਦੂੰਗਾ ਭੂਆ ਵੀ ਕਿੱਧਰ ਇੰਨਾ ਖਰਚਾ ਕਰਾਂਗੇ, ਇਸੇ ਦੇ ਨਾਲ ਹੀ ਕਰਾ ਦੇ।
ਹਾਂ ਚਲੋ ਕੋਈ ਨਾ, ਭੂਆ ਦੀ ਤਾਂ ਮੈਂ ਸੇਵਾ ਬਥੇਰੀ ਕਰੂੰਗੀ, ਨਾਲੇ ਪਤਾ ਹੁਣ ਦੀ ਆਈ ਵਿਚਾਰੀ ਕਦੋਂ ਆਊਗੀ, ਭੂਆ ਨੇ ਕਿਹੜਾ ਰੋਜ਼-ਰੋਜ਼ ਆਉਣਾ। ਤੇ ਤੁਸੀਂ ਦੱਸੋ, ਤੁਹਾਨੂੰ ਰੋਟੀ ਲਿਆ ਦਾਂ ਕਿ ਤੁਸੀਂ ਵੀ ਭੂਆ ਦੇ ਨਾਲ ਹੀ ਖਾਓਗੇ ਸ਼ਾਮ ਨੂੰ ਬਹਿ ਕੇ?
ਸ਼ਾਮ ਨੂੰ ਖਾ ਲਾਂਗੇ, ਹੁਣ ਚਾਹ ਪੀ ਲਈ, ਭੁੱਖ ਜੀ ਮਰ ਗਈ।
ਚਲੋ ਕੋਈ ਨਾ ਜੀ, ਫਿਰ ਐਂ ਕਰੋ ਤੁਸੀਂ ਨਾ ਰੈਸਟ ਕਰ ਲਓ, ਤੇ ਬਾਕੀ ਮੇਰੀ ਗੱਲ ਤੇ ਗੌਰ ਕਰਿਓ, ਕਿਤੇ ਭੁੱਲ ਨਾ ਜਾਇਓ।
ਕੋਈ ਨਹੀਂ, ਕਰਦਾ ਮੈਂ ਗੱਲ ਭੂਆ ਨਾਲ।
ਚਲੋ ਠੀਕ ਹੈ ਜੀ।
ਭੂਆ ਵੀ ਕਮਲੀ ਆ। ਚੱਲ ਭੂਆ ਨੂੰ ਪੁੱਛ ਕੇ ਦੇਖਦੇ ਆ ਵੀ ਤੂੰ ਮੇਰੇ ਨਾਂ ਵੀ ਕਰਾਉਣੀ ਆ, ਇਸੇ ਦੇ ਨਾਂ ਹੀ ਕਰਾ ਦੇ।
ਹੋ ਗਏ ਜੀ ਤੁਸੀਂ ਤਿਆਰ?
ਹਾਂ।
ਚਲੋ ਵਧੀਆ, ਮੈਂ ਵੀ ਆਹ ਕੰਮ ਧੰਦਾ ਜਿਹਾ ਨਿਬੇੜ ਹੀ ਦਿੱਤਾ। ਬਸ 5 ਮਿੰਟ ਰੁਕ ਜਾਓ, ਮੈਂ 5 ਮਿੰਟ 'ਚ ਹੀ ਰੈਡੀ ਹੋ ਕੇ ਆ ਗਈ।
ਤੂੰ ਕਾਹਦੇ ਵਾਸਤੇ ਰੈਡੀ ਹੋਣਾ ਹੈ?
ਲੈ ਆਖੇ ਤੂੰ ਕਾਹਦੇ ਵਾਸਤੇ ਰੈਡੀ ਹੋਣਾ? ਨਾ ਮੈਂ ਐ ਜਾਊਂਗੀ ਜੀ, ਅਕਸਰ ਨੂੰ ਕਚਹਿਰੀਆਂ 'ਚ ਜਾਣਾ ਹੈ, ਤਿਆਰ ਹੋ ਕੇ ਹੀ ਜਾਊਂਗੀ।
ਲੈ ਤੂੰ ਕਚਹਿਰੀਆਂ 'ਚ ਕੀ ਲੈਣ ਜਾਣਾ ਹੈ? ਮੈਂ ਤਾਂ ਐਂ ਪੁੱਛੀ ਹੈ ਨਾ ਵੀ ਤੂੰ ਕਾਹਦੇ ਵਾਸਤੇ ਜਾਣਾ ਉੱਥੇ।
ਤੁਸੀਂ ਗੱਲਾਂ ਕਹੀ ਜੀਆਂ ਕਰਦੇ ਹੋਗੇ ਕਿ ਤੂੰ ਕਾਹਦੇ ਵਾਸਤੇ ਜਾਣਾ ਹੈ? ਮੇਰੇ ਨਾਲ ਜ਼ਮੀਨ ਹੋਣੀ ਹੈ, ਜੇ ਮੈਂ ਉੱਥੇ ਜਾਊਂਗੀ ਫੇਰ ਹੀ ਜ਼ਮੀਨ ਨਾ ਹੋਊਗੀ, ਘਰੇ ਬੈਠੇ ਹੋ ਜਾਊਗੀ।
ਕਿਹਨੇ ਕਹਿਤਾ ਪਹਿਲਾਂ ਤਾਂ ਤੈਨੂੰ ਇਹ ਗੱਲ, ਕਿਹਨੇ ਕਹਿਤਾ ਵੀ ਜ਼ਮੀਨ ਤੇਰੇ ਨਾਂ ਹੋਣੀ?
ਕਿਹਨੇ ਕਹਤਾ? ਮਤਲਬ ਕੀ ਹੈ ਤੁਹਾਡਾ? ਇਹ ਤਾਂ ਗੱਲ ਆਪਣੀ ਪਹਿਲਾਂ ਹੀ ਹੋਈ ਸੀ ਵੀ ਜ਼ਮੀਨ ਮੇਰੇ ਨਾਂ ਹੋਊ, ਕਿਉਂਕਿ ਬੁੜੀਆਂ ਦੇ ਨਾਂ ਤੇ ਖਰਚਾ ਘੱਟ ਆਉਂਦਾ ਹੈ।
ਉਹ ਘਰਾਂ 'ਚ ਗੱਲਾਂ ਹੁੰਦੀਆਂ ਆਪਣੇ ਵੀ ਖਰਚਾ ਘੱਟ ਆਉਂਦਾ। ਭੂਆ ਥੋੜਾ ਮੰਨਦੀ ਹੈ, ਭੂਆ ਤਾਂ ਕਹਿੰਦੀ ਮੈਂ ਥੋੜਾ ਵੀ ਨਹੀਂ ਕਰਾਉਂਦੀ ਉਹਦੇ ਨਾਲ।
ਮੇਰੀ ਗੱਲ ਸੁਣੋ, ਭੂਆ ਤਾਂ ਕੱਲ ਨੂੰ ਕਹੂਗੀ ਮੈਨੂੰ ਘਰੋਂ ਕੱਢ ਦੇ, ਤੇ ਫਿਰ ਤੂੰ ਘਰੋਂ ਕੱਢ ਦੇਂਗਾ ਨਾ। ਨਾਲੇ ਭੂਆ ਕੌਣ ਹੁੰਦੀ ਆ ਆਪਣੇ ਘਰ ਦੇ ਫੈਸਲੇ ਕਰਨ ਵਾਲੀ? ਜ਼ਮੀਨ ਮੇਰੇ ਨਾਂ ਹੋਊ ਤਾਂ ਮੇਰੇ ਹੀ ਹੋਊਗੀ।
ਘਰ ਦਾ ਫੈਸਲਾ ਨਹੀਂ ਹੈਗਾ, ਉਹ ਜ਼ਮੀਨ ਭੂਆ ਦੇ ਨਾਂ ਤੋਂ ਆਪਣੇ ਨਾਂ ਹੋਣੀ ਹੈ। ਉਹਦੇ 'ਚ ਆਪਾਂ ਕੀ ਕਰ ਸਕਦੇ ਹਾਂ? ਜੇ ਤਾਂ ਆਪਣੀ ਜ਼ਮੀਨ 'ਚੋਂ ਕਰਾਉਂਦੇ ਹੋਣ ਫਿਰ ਤਾਂ ਮੈਂ ਤੈਨੂੰ ਕਹਿ ਦਾਂ।
ਤੁਸੀਂ ਸਭ ਕੁਝ ਕਰ ਸਕਦੇ ਹੋ, ਮੈਨੂੰ ਨਹੀਂ ਪਤਾ। ਸੌ ਦੀ ਇੱਕ ਗੱਲ, ਜ਼ਮੀਨ ਤਾਂ ਮੇਰੇ ਹੀ ਨਾਂ ਹੋਊ ਨਾ। ਤੁਸੀਂ ਕਿਉਂ ਨਹੀਂ ਕੁਝ ਕਰ ਸਕਦੇ? ਤੁਸੀਂ ਆਪਦੀ ਭੂਆ ਨੂੰ ਕਹਿ ਨਹੀਂ ਸਕਦੇਗੇ ਵੀ ਭੂਆ ਇਹ ਵੀ ਮੇਰੇ ਮਗਰ ਲੱਗ ਕੇ ਹੀ ਆਈ ਹੈਗੀ?
ਉਹ ਜਦੋਂ ਨਹੀਂ ਕਰਾਉਂਦੀ ਉਹ, ਮੈਂ ਕਹਿ ਕੇ ਦੇਖ ਲਿਆ, 4 ਦਿਨ ਹੋ ਗਏ ਉਹਨੂੰ ਆਈ ਨੂੰ, ਮੈਂ ਕਹਿ ਕੇ ਦੇਖ ਲਿਆ, ਉਹ ਨਹੀਂ ਕਰਾਉਂਦੀ। ਉਹ ਕਹਿੰਦੀ ਤੇਰੇ ਨਾਲ ਕਰਾਉਣੀ ਹੈ ਕਰਾ ਲਾ ਮੁੰਡਾ, ਨਹੀਂ ਮੈਂ ਕਰਾਉਂਦੀ ਨੀ।
ਨਾ ਮੈਂ ਪਾਗਲ ਸੀ?
ਮੈਨੂੰ ਆਏਂ ਜਿਹੜੇ ਦੋ ਕਿੱਲੜੇ ਆਉਂਦੇ ਆ ਤੂੰ ਉਹ ਵੀ ਨਾ ਖਵਾ ਦੀ।
ਨਾ ਮੈਨੂੰ ਐਂ ਦੱਸੋ, ਮੈਂ ਪਾਗਲ ਸੀ? 4 ਦਿਨ ਹੋ ਗਏ ਉਹਦੇ ਮਗਰ ਮੂਹਰੇ ਤੁਰੀ ਫਿਰਦੀ ਨੂੰ, ਲੇਲੜੀਆਂ ਕੱਢਦੀ ਨੂੰ। ਕਦੇ ਰੋਟੀ ਬਣਾ ਕੇ ਦਿੰਦੀ ਆ, ਕਦੇ ਗਰਮ ਚਾਹ ਬਣਾ ਕੇ ਦਿੰਦੀ ਆ, ਇਹ ਸਿਲਾ ਦਿੰਦੀ ਆ ਉਹ ਮੈਨੂੰ ਆਪਦੀ ਸੇਵਾ ਦਾ।
ਉਹ ਤੇਰੇ ਨਾਲ ਹੋ ਗਈ, ਮੇਰੇ ਨਾਲ ਹੋ ਗਈ, ਜ਼ਮੀਨ ਤਾਂ ਆਪਣੇ ਘਰ 'ਚ ਹੀ ਆ। ਤੂੰ ਜ਼ਮੀਨ ਮਾਰੀ ਨਹੀਂ ਕਰਿਆ ਸਾਰਾ ਕੁਝ।
ਫਿਰ ਮੈਂ ਵੀ ਇਹੀ ਕਹਿੰਦੀ ਆ ਵੀ ਜ਼ਮੀਨ ਚਾਹੇ ਤੁਹਾਡੇ ਨਾਂ ਹੈ ਚਾਹੇ ਮੇਰੇ ਨਾਂ ਹੈ, ਜ਼ਮੀਨ ਘਰ 'ਚ ਹੀ ਰਹੂ। ਫਿਰ ਸੋਨੂੰ ਕੀ ਦੁੱਖ ਹੈ ਮੇਰੇ ਨਾਂ ਜ਼ਮੀਨ ਕਰਾਉਣ 'ਚ?
ਮੈਨੂੰ ਕੋਈ ਦੁੱਖ ਨਹੀਂ, ਭੂਆ ਨਹੀਂ ਕਰਾਉਂਦੀ। ਉਹ ਕਹਿੰਦੀ ਮੁੰਡਿਆ ਤੂੰ ਆਪਦੇ ਨਾਂ ਕਰਾਉਣੀ ਆ ਕਰਾ, ਨਹੀਂ ਮੈਂ ਤਾਂ ਕਰਾਉਂਦੀ ਨਹੀਂ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ, ਆਪਦੀ ਭੂਆ ਨੂੰ ਪਿਆਰ ਨਾਲ ਮਨਾਓ ਚਾਹੇ ਮਨਾਓ ਗੁੱਸੇ ਨਾਲ, ਜ਼ਮੀਨ ਤਾਂ ਮੇਰੇ ਹੀ ਨਾਂ ਹੋਊ, ਨਹੀਂ ਤਾਂ ਫਿਰ ਆਪਦਾ ਹਿਸਾਬ ਲਾ ਲਿਓ।
ਹੁਣ ਅਸੀਂ ਮੈਂਬਰ ਤਿਆਰ ਖੜਾ ਹੈ, ਭੂਆ ਤਿਆਰ ਬੈਠੀ ਹੈ। ਹੁਣ ਮੈਂ ਪਹਿਲਾਂ ਉਹਨੂੰ ਐਂ ਕਵਾਂ ਵੀ ਨਾ ਭੂਆ ਜ਼ਮੀਨ ਤਾਂ ਉਹਦੇ ਨਾਂ ਕਰਾ, ਤੁਰਦੇ ਤਾਂ ਹੈਗੇ ਆ ਅਸੀਂ ਜ਼ਮੀਨ ਨਾ ਕਰਾਉਣ ਵਾਸਤੇ।
ਉਹ ਤਾਂ ਕਹਿਣਾ ਹੀ ਪਊਗਾ, ਕਿਉਂਕਿ ਪਹਿਲਾਂ ਮੈਂ ਤੁਹਾਨੂੰ ਕਹਿਤੀ ਸੀ ਇਹ ਗੱਲ ਵੀ ਜ਼ਮੀਨ ਮੇਰੇ ਨਾਂ ਹੋਣੀ ਚਾਹੀਦੀ ਹੈਗੀ। ਮੈਂ ਤੁਹਾਨੂੰ ਦੱਸਤਾ, ਜੇ ਠੀਕ ਹੈ ਭੂਆ ਨਹੀਂ ਕਰਾਉਂਦੀ, ਜਿਹੜੇ 2 ਕਿੱਲੇ ਸੋਡੇ ਨਾਂ ਨੇ ਫਿਰ ਉਹ ਮੇਰੇ ਨਾਂ ਕਰਾ ਦਿਓ।
ਤੂੰ ਕਰਾਉਣੀ ਕੀ ਹੈ ਜ਼ਮੀਨ, ਸਾਰੀ ਤੇਰੀ ਆ।
ਮੈਨੂੰ ਤਾਂ ਤੁਹਾਡੇ ਤੇ ਯਕੀਨ ਨਹੀਂ। ਜਿਹੜੇ ਹਿਸਾਬ ਨਾਲ ਤੁਸੀਂ ਮੇਰੇ ਨਾਲ ਗੱਲਾਂ ਕਰਦੇ ਹੋ ਨਾ, ਮੈਨੂੰ ਕਦੇ ਕਦੇ ਐਂ ਲੱਗਦਾ ਵੀ ਉਹ ਦਿਨ ਦੂਰ ਨਹੀਂ ਜਦੋਂ ਬਾਹੋਂ ਫੜ ਕੇ ਮੈਨੂੰ ਤੇ ਮੇਰੇ ਪੁੱਤ ਨੂੰ ਘਰੋਂ ਕੱਢ ਦੋਗੇ। ਘੱਟੋ ਘੱਟ 2 ਕਿੱਲੇ ਨਾਂ ਦੇ ਜ਼ਮੀਨ ਹੋਣ ਤੇ ਨਾ ਹੋਣ। ਸੌਰੀ ਯਾਰ, ਫੰਬਲ ਆ ਗਿਆ। ਨਾਲੇ ਮੈਨੂੰ ਤੁਹਾਡੇ ਤੇ ਹੁਣ ਯਕੀਨ ਨਹੀਂ ਰਿਹਾ, ਕੀ ਪਤਾ ਤੁਸੀਂ ਕਿਹੜੇ ਵੇਲੇ ਮੈਨੂੰ ਤੇ ਮੇਰੇ ਪੁੱਤ ਨੂੰ ਬਾਹੋਂ ਫੜ ਕੇ ਘਰੋਂ ਕੱਢ ਦੋ।
ਘਰੋਂ ਕੌਣ ਕੱਢਦਾ ਹੁੰਦਾ? ਨਾਲੇ ਪੁੱਤ ਤੇਰੀ ਕੱਲੀ ਦਾ ਹੀ ਆ ਗਿਆ, ਸਾਰਾ ਕੁਛ ਸੋਡਾ ਹੀ ਹੈ। ਗੱਲ ਕਰ ਹੁਣ ਭੂਆ ਦੇ ਨਾਂ ਤੋਂ ਬਗਾਨੇ ਹੱਥੋਂ ਕਰਾਉਣੇ ਆ, ਉਹ ਕਰਾ ਲੈਣ ਦੇ, ਇਹ ਸਿਆਪਾ ਤੂੰ ਬਾਅਦ ਚ ਪਾ ਲਈ।
ਮੈਨੂੰ ਨਹੀਂ ਪਤਾ, ਮੈਂ ਤਾਂ ਸੋਨੂੰ ਸੌ ਦੀ ਇੱਕ ਗੱਲ ਕਹਿਤੀ, ਜਾਂ ਤਾਂ ਕੱਲ ਨੂੰ ਜ਼ਮੀਨ ਮੇਰੇ ਨਾਂ ਹੋਊਗੀ, ਅੱਜ ਭੂਆ ਵਾਲੀ ਕਰਾਉਣਾ ਕਰਾਇਆ, ਨਹੀਂ ਮੈਂ ਮੇਰੇ ਜਵਾਕ ਨੂੰ ਲੈ ਕੇ ਤੁਰ ਜੂੰਗੀ, ਆਪਦੀ ਛੋਕਰੀ ਆਪ ਹੀ ਸਾਂਭ ਲਈ।
ਮੈਨੂੰ ਐ ਨਹੀਂ ਸਮਝ ਆਉਂਦੀ ਵੀ ਦੋ ਜ਼ਮੀਨ ਦੋ ਦੇ ਨਾਂ ਆਉਂਦੇ ਲੋਕ ਖੁਸ਼ ਹੁੰਦੇ ਆ, ਇਹ ਨਾਰਾਜ਼ ਹੋਈ ਆ। ਮੈਂ ਤਾਂ ਸਿਆਪਾ ਇਹਨਾਂ ਦਾ ਲੋਟ ਹੀ ਨਹੀਂ। ਚੱਲ ਦੇਖਦੇ ਆ ਭੂਆ ਨੂੰ ਕੀ ਕਹਿੰਦੇ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਹੋਇਆ ਕੀ ਹੈ। ਜਦੋਂ ਉਹਨੂੰ ਐ ਲੱਗਦਾ ਵੀ ਸਾਰੀ ਗੇਮ ਆਪਦੇ ਹੱਥ 'ਚ ਹੈ, ਉਲਟੀ ਪੈ ਜਾਂਦੀ ਹੈ। ਇੱਕ ਆਹ ਕੁੜਖਾਨਾ ਜਿਹਾ, ਕੱਲ ਲੱਗਦਾ ਸੀ ਵੀ ਇਹ ਤਾਂ ਗਲੋਂ ਲਹਿ ਜੂਗੀ, ਪਰ ਨਾ, ਪਤਾ ਨਹੀਂ ਉਹ ਕੌਣ ਸੀ ਜਿਹਨੇ ਮੌਕੇ ਤੇ ਆ ਕੇ ਮੇਰੀ ਸਾਰੀ ਗੇਮ ਖਰਾਬ ਕਰਤੀ ਤੇ ਕੁੜੀ ਜੀ ਨੂੰ ਬਚਾ ਲਿਆ। ਹਜੇ ਤਾਂ ਇੰਨਾ ਸ਼ੁਕਰ ਹੈ ਵੀ ਕੁੜੀ ਨੇ ਘਰੇ ਆ ਕੇ ਕੁਛ ਨਹੀਂ ਦੱਸਿਆ, ਮੇਰੀ ਗੱਲ ਮੰਨ ਲਈ। ਤੇ ਨਾਲੇ ਜ਼ਮੀਨ ਕਹਿੰਦਾ ਭੂਆ ਨਹੀਂ ਮੰਨਦੀ। ਕੋਈ ਨਾ, ਭੂਆ ਨਹੀਂ ਮੰਨਦੀ, ਤੂੰ ਤਾਂ ਮੰਨੇਗਾ। ਨਾਲੇ ਮੈਂ ਉਹਨੂੰ ਗੱਲ ਕਰਾਂ ਉਹਦੇ ਨਾਲ। ਹੈਲੋ, ਹਾਂਜੀ। ਹੋ ਅੱਕੀ ਦਾ ਪੁੱਛ ਨਾ, ਮੇਰਾ ਤਾਂ ਐਂ ਜੀ ਕਰਦਾ ਵੀ ਸਾਰਿਆਂ ਨੂੰ ਕੁਛ ਦੇ ਕੇ ਮਾਰਦਾ। ਹੋਣਾ ਕੀ ਸੀ, ਪਹਿਲਾਂ ਤਾਂ ਕੱਲ ਸੋਨੂੰ ਪਤਾ ਹੀ ਹੈ, ਹਾਂ ਕੁੜੀ ਵਾਲਾ ਕੰਮ ਵਿਚਾਲੇ ਰਹਿ ਗਿਆ। ਅੱਜ ਜ਼ਮੀਨ ਨਾ ਹੋਣੀ ਸੀ, ਉਹ ਵੀ ਵਿੱਚ ਰਹਿ ਗਈ। ਕਿਉਂ ਰਹਿ ਗਈ? ਹੋਣਾ ਕੀ ਸੀ, ਉਹ ਕਹਿੰਦਾ ਭੂਆ ਨਹੀਂ ਮੰਨਦੀ ਮੇਰੀ, ਮੇਰੇ ਨਾਂ ਕਰਾਊਗੀ ਜ਼ਮੀਨ। ਉਹ ਕਹਿੰਦੀ ਮੈਂ ਨਹੀਂ ਇਹਦੇ ਨਾਂ ਕਰਾਉਣੀ। ਮੈਂ ਕਿਹਾ ਸੀ, ਬਥੇਰਾ ਕਲੇਸ਼ ਕੀਤਾ ਸੀ, ਰੰਡੀ ਰੋਣਾ ਪਾਇਆ, ਪਰ ਨਾ, ਅਗਲੇ ਨੇ ਸਾਫ਼ ਹੀ ਕਹਿਤਾ, ਕਹਿੰਦਾ ਭੂਆ ਦੀ ਜ਼ਮੀਨ ਹੈ, ਮੈਂ ਕੁਛ ਨਹੀਂ ਕਰ ਸਕਦਾ। ਹੋ ਮੈਂ ਆਪਦੇ ਕਣੀ ਉਹਨੂੰ ਕਹਿਤਾ ਵੀ ਆ ਜ਼ਮੀਨ ਦੇ ਜਿਹੜੇ ਤੇਰੇ ਨਾਂ ਨੇ ਨਾ 2 ਕਿੱਲੇ, ਇਹ ਮੇਰੇ ਨਾਂ ਕਰਾ ਦੇ, ਨਹੀਂ ਤਾਂ ਮੈਂ ਆਪਦੇ ਮੁੰਡੇ ਨੂੰ ਲੈ ਕੇ ਘਰੋਂ ਨਿਕਲ ਜੂ। ਹੋ ਮੈਥੋਂ ਸਬਰ ਨਹੀਂ ਹੁੰਦਾ। ਤੂੰ ਤਾਂ ਇੱਥੇ ਬੈਠਾ ਕਹਿ ਨਾ ਸਬਰ ਕਰ ਲੈ, ਸਬਰ ਕਰ ਲੈ, ਤੂੰ ਕੀ ਜਾਣੇ ਮੇਰੇ ਲਈ ਕਿੰਨਾ ਔਖਾ ਹੋਇਆ ਪਿਆ ਉਰੇ ਰਹਿਣਾ।
ਮੇਰੀ ਗੱਲ ਸੁਣ ਲੈ, ਮੈਂ ਨਹੀਂ ਇਹਨਾਂ ਦਾ ਗੋਲਾ ਧੰਦਾ ਹੋਰ ਕਰ ਸਕਦੀ। ਜੇ ਤਾਂ ਇਹ ਜ਼ਮੀਨ ਮੇਰੇ ਨਾਲ ਕਰਾਂਦਾ ਤਾਂ ਕਰਾਂਦਾ, ਨਹੀਂ ਤਾਂ ਫਿਰ ਜਿੰਨਾ ਕੁਛ ਮੇਰੇ ਕੋਲ ਹੈਗਾ ਮੈਂ ਉਹ ਲੈ ਕੇ ਆ ਜਾਨੀ ਆ। ਮੈਥੋਂ ਇਦੋਂ ਜ਼ਿਆਦਾ ਹੋਰ ਉਮੀਦ ਨਾ ਕਰੀ ਵੀ ਮੈਂ ਇਹਨਾਂ ਦੀਆਂ ਸਹਿਣ ਕਰ ਲੂੰ। ਚੱਲ ਠੀਕ ਹੈ, ਤੂੰ ਤਾਂ ਕਹਿਤਾ ਕੋਈ ਨਾ, ਜਿੱਥੇ ਇੰਨਾ ਟਾਈਮ ਹੋ ਗਿਆ ਥੋੜਾ ਟਾਈਮ ਹੋਰ ਰਹਿ ਲੈ, ਪਰ ਮੇਰੀ ਜਗ੍ਹਾ ਤੇ ਇੱਕ ਦਿਨ ਰਹਿ ਕੇ ਦੇਖ। ਇੱਕ ਤਾਂ ਤੇਥੋਂ ਦੂਰ, ਉੱਤੋਂ ਇਹ ਬੰਦੇ ਦੀ ਗੁਲਾਮੀ ਮੈਥੋਂ ਨਹੀਂ ਹੁੰਦੀ। ਬਸ ਬਹੁਤ ਹੋ ਗਿਆ, ਕਰਾਂਦਾ ਕਰਾਂਦਾ ਜ਼ਮੀਨ ਨਾ, ਨਹੀਂ ਤਾਂ ਫਿਰ ਜਿੰਨਾ ਕੁਛ ਮੇਰੇ ਹੱਥ ਲੱਗਦਾ ਮੈਂ ਉਹੀ ਲੈ ਕੇ ਤੁਰ ਜਾਣੀ ਆ।